PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਪਿੰਡ ਖੁੰਡਾ ਵਿਖੇ ਸਰਕਾਰ ਆਪਕੇ ਦੁਆਰ ਤਹਿਤ ਸੁਵਿਧਾ ਕੈਂਪ ਲਗਾਇਆ ਗਿਆ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਲੋਕ ਭਲਾਈ ਸੰਬੰਧੀ ਸ਼ੁਰੂ ਕੀਤੀ ਸਰਕਾਰ ਆਪਦੇ ਦੁਆਰ ਮੁਹਿੰਮ ਤਹਿਤ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੁੰਡਾ ਵਿਖੇ ਸਰਪੰਚ ਮੈਡਮ ਸ਼ਰਨਜੀਤ ਕੌਰ ਅਤੇ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਦੇ ਪ੍ਰਬੰਧਾਂ ਹੇਠ ਸੁਵਿਧਾ ਕੈਂਪ ਲਗਾਇਆ ਗਿਆ, ਜਿਸ ਦੌਰਾਨ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਅਤੇ ਸਟਾਫ ਵੱਲੋਂ ਸਰਕਾਰ ਦੁਆਰਾ ਚਲਾਈਆਂ ਜਾ ਰਹੀਆਂ ਲੋਕ ਭਲਾਈ ਯੋਜਨਾਵਾਂ ਦੇ ਫਾਰਮ ਭਰੇ ਅਤੇ ਪੈਂਹਠ ਕੇਸਾਂ ਦਾ ਮੌਕੇ ਤੇ ਨਿਪਟਾਰਾ ਕਰਕੇ ਹੱਲ ਕੀਤਾ ਗਿਆ। ਉਚੇਚੇ ਤੌਰ ਤੇ ਪਹੁੰਚੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਚੱਲ ਰਹੇ ਕੈਂਪ ਦਾ ਜਾਇਜ਼ਾ ਲੈਂਦੇ ਹੋਏ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਦਫ਼ਤਰਾਂ ਵਿੱਚ ਲੋਕਾਂ ਦੀ ਖੱਜਲ ਖੁਆਰੀ ਖਤਮ ਕਰਨ, ਸਮਾਂ ਅਤੇ ਪੈਸੇ ਦੀ ਬਚਤ ਕਰਨ ਸੰਬੰਧੀ ਸਰਕਾਰ ਆਪਦੇ ਦੁਆਰ ਕੈਂਪਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜੋ ਕਿ ਪੰਜਾਬ ਦੇ ਲੋਕਾਂ ਲਈ ਵਰਦਾਨ ਸਾਬਤ ਹੋ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਭਵਿੱਖ ਵਿੱਚ ਵੀ ਵੱਖ-ਵੱਖ ਪਿੰਡਾਂ ਅੰਦਰ ਸਰਕਾਰ ਆਪਕੇ ਦੁਆਰ ਤਹਿਤ ਕੈਂਪ ਨਿਰੰਤਰ ਜਾਰੀ ਰਹਿਣਗੇ। ਇਸ ਮੌਕੇ ਤੇ ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੰਡੀ, ਪ੍ਰਿੰਸੀਪਲ ਅਨਿਲ ਡੋਗਰਾ, ਖੁਰਾਕ ਅਤੇ ਫੂਡ ਸਪਲਾਈ ਇੰਸਪੈਕਟਰ ਪ੍ਰਤੀਕ ਮਹਾਜਨ, ਇੰਸਪੈਕਟਰ ਸੁਖਦੀਪ ਸਿੰਘ, ਨਾਇਬ ਤਹਿਸੀਲਦਾਰ ਮਨਜੋਤ ਸਿੰਘ, ਰੀਡਰ ਗੁਰਭੇਜ ਸਿੰਘ ਕਲਸੀ, ਕਾਨੂੰਗੋ ਹਰਪ੍ਰੀਤ ਸਿੰਘ, ਪਟਵਾਰੀ ਹਰਜਿੰਦਰ ਸਿੰਘ, ਗੁਰਨਾਮ ਸਿੰਘ, doctor Satnam Singh Khundi, security incharge A S I Surjit Singh, P A Rocky ਤੋਂ ਇਲਾਵਾ ਪਿੰਡ ਖੁੰਡੇ ਦੀ ਸਮੁੱਚੀ ਪੰਚਾਇਤ ਸਮੇਤ ਪਿੰਡ ਵਾਸੀ ਅਤੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅ, ਅੱਜ ਅਸੀਂ ਬਲਾਕ ਧਾਰੀਵਾਲ ਦੇ ਪਿੰਡ ਖੁੰਡਾ ਵਿਖੇ ਜਿਹੜਾ ਵਾ ਸਰਕਾਰ ਤੁਹਾਡੇ ਦੁਆਰ ਦਾ ਜਿਹੜਾ ਕੈਂਪ ਉਹ ਲਗਾਇਆ ਗਿਆ ਔਰ ਇਹਦੇ ਵਿੱਚ ਜਿੰਨੇ ਵੀ ਸਰਕਾਰੀ ਮਹਿਕਮੇ ਸੀਗੇ ਜ਼ਿਲ੍ਹੇ ਪੱਧਰ ਤੇ, ਉਹ ਸਾਰੇ ਇੱਥੇ ਹਾਜ਼ਰ ਹੋਏ ਆ ਔਰ ਸੈਂਕੜਿਆਂ ਦੀ ਗਿਣਤੀ 'ਚ ਲੋਕ ਜਿਹੜੇ ਆ ਲਾਗੇ ਲਾਗੇ ਜਿਹੜੇ ਪੰਜ ਸੱਤ ਪਿੰਡ ਸੀਗੇ, ਉਹਨਾਂ ਦੇ ਨੇ ਆ ਕੇ ਜਿਹੜੀਆਂ ਸੇਵਾਵਾਂ ਨੇ ਉਹਨਾਂ ਦਾ ਜਿਹੜਾ ਲੁਤਫ਼ ਆ ਉਹ ਲਿਆ ਵਾ। ਸਭ ਤੋਂ ਵੱਧ ਜਿਹੜੇ ਆ ਹੈਲਥ ਡਿਪਾਰਟਮੈਂਟ ਦੇ ਰਿਲੇਟਡ ਜਿਹੜੇ ਪੇਸ਼ੈਂਟ ਸੀ, ਉਹ ਅੱਜ ਆਏ ਆ। ਉਹਨਾਂ ਨੂੰ ਅੱਜ ਇੱਥੋਂ ਫ੍ਰੀ ਮੈਡੀਸਨ ਤੇ ਫ੍ਰੀ ਜਿਹੜਾ ਚੈੱਕਅਪ ਆ, ਉਹ ਅੱਜ ਇੱਥੇ ਕੀਤਾ ਗਿਆ ਵਾ। ਔਰ ਇਹ ਸਕੀਮ ਜਿਹੜੀ ਆ, ਇਹ ਬੜੀ ਲੋਕਾਂ ਦੇ ਲਈ ਬੜੀ ਲਾਹੇਵੰਦ ਸਿੱਧ ਹੋ ਰਹੀ ਆ। ਔਰ ਇਹ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਜਿਹੜੀ ਫਲੈਗਸ਼ਿਪ ਸਕੀਮ ਆ, ਉਹ ਚਾਹੁੰਦੇ ਸੀਗੇ ਕਿ ਸਰਕਾਰ ਜਿਹੜੀ ਉਹ ਪਿੰਡਾਂ ਤੋਂ ਚੱਲੇ ਔਰ ਅਫਸਰ ਸਾਹਿਬਾਨ ਜਿਹੜੇ ਆ ਆਪਣੇ ਦਫ਼ਤਰਾਂ ਚੋਂ ਨਿਕਲ ਕੇ ਤੇ ਪਿੰਡਾਂ 'ਚ ਆ ਕੇ ਲੋਕਾਂ ਦੇ ਮਸਲੇ ਸੁਣ ਕੇ ਜਿਹੜਾ ਵਾ ਮੌਕੇ ਤੇ ਉਹਨਾਂ ਦਾ ਹੱਲ ਕੀਤਾ ਜਾਵੇ। ਸੋ ਇਹਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਪਿੰਡ ਪੱਧਰ ਤੇ ਜਿਹੜੀਆਂ ਨੇ ਉਹ ਹੱਲ ਕੀਤੀਆਂ ਜਾ ਰਹੀਆਂ।
ਸਰ, ਭਵਿੱਖ ਵਿੱਚ ਵੀ ਲਗਾਤਾਰ ਜਾਰੀ ਰਹਿਣਗੇ ਹੋਰ ਪਿੰਡਾਂ 'ਚ ਕੈਂਪ ਇਦਾਂ ਦੇ?
ਹਾਂ, ਇਹ ਕੈਂਪ ਜਿਹੜੇ ਆ ਨਿਰੰਤਰ ਜਿਹੜੇ ਆ ਜਾਰੀ ਰਹਿਣਗੇ, ਕਿਉਂਕਿ ਇਹ ਸਕੀਮ ਜਿਹੜੀ ਆ ਲਗਾਤਾਰ ਜਿਹੜੀ ਚੱਲ ਰਹੀ ਆ। ਜਦੋਂ ਕਿਤੇ ਇਲੈਕਸ਼ਨ ਆ ਜਾਂਦੀ, ਇਲੈਕਸ਼ਨ ਕੋਡ ਲੱਗਦਾ, ਉਦੋਂ ਥੋੜਾ ਜਿਹਾ ਅਹ, ਇਹ ਸਕੀਮ ਜਿਹੜੀ ਆ ਉਹ, ਕਿਉਂਕਿ ਸਰਕਾਰੀ ਅਫਸਰਾਂ ਨੇ ਆਉਣਾ ਹੁੰਦਾ, ਉਦੋਂ ਫਿਰ ਇਲੈਕਸ਼ਨਾਂ 'ਚ ਲੱਗ ਜਾਂਦੇ ਆ। ਪਰ ਹੁਣ ਤੇ ਨੇੜੇ ਭਵਿੱਖ 'ਚ ਕੋਈ ਇਲੈਕਸ਼ਨ ਨਹੀਂ ਹੈਗੀ, ਸੋ ਇਹ ਸਕੀਮ ਜਿਹੜੀ ਆ ਇਹ ਨਿਰੰਤਰ ਹੀ ਇਦਾਂ ਜਾਰੀ ਰਹੇਗੀ।
ਸਰ, ਸੋਸ਼ਲ ਮੀਡੀਆ 'ਤੇ ਦੇਖਿਆ, ਕਾਫੀ ਮਿਹਨਤ ਕੀਤੀ ਤੁਸੀਂ ਦਿੱਲੀ ਜਾ ਕੇ, ਕੀ ਰਿਜ਼ਲਟ ਆਉਣ ਦੀ ਸੰਭਾਵਨਾ ਜੀ?
ਅਹ ਦਿੱਲੀ ਦੇ ਵਿੱਚ ਬੜਾ ਹੀ ਅੱਛਾ ਰੁਝਾਨ ਆ। ਅਹ ਲੋਕ ਜਿਹੜੇ ਆ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਵਾ ਬੜਾ ਉੱਥੇ ਪਸੰਦ ਕਰਦੇ ਆ, ਕਿਉਂਕਿ ਉਹਨਾਂ ਨੇ ਗਰੀਬ ਲੋਕਾਂ ਦਾ ਸੋਚਿਆ ਵਾ, ਗਰੀਬ ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਆ, ਫ੍ਰੀ ਪਾਣੀ ਦਿੱਤਾ, ਚੰਗੇ ਉੱਥੇ ਹਸਪਤਾਲ ਬਣਾਏ ਆ ਜਿੱਥੇ ਫ੍ਰੀ ਇਲਾਜ ਹੁੰਦਾ, ਚੰਗੇ ਸਕੂਲ ਬਣਾਏ ਜਿੱਥੇ ਗਰੀਬ ਲੋਕਾਂ ਦੇ ਜਿਹੜੇ ਆ ਬੱਚੇ ਉਹ ਅੱਛੀ ਐਜੂਕੇਸ਼ਨ ਲੈ ਰਹੇ ਆ, ਫ੍ਰੀ ਆਫ ਕਾਸਟ ਲੈ ਰਹੇ ਆ। ਬੜੀਆਂ ਅੱਛੀਆਂ ਜਿਹੜੇ ਫਲਾਈਓਵਰ ਬਣਾਏ ਆ, ਸੜਕਾਂ ਬਣਾਈਆਂ ਨੇ, ਸੀਵਰੇਜ ਦਾ ਕੰਮ ਕੀਤਾ, ਅਹ ਬਹੁਤ ਵਧੀਆ ਦਿੱਲੀ ਦਾ ਜਿਹੜਾ ਵਿਕਾਸ ਕੀਤਾ ਗਿਆ, ਜਿਹਦੇ ਕਰਕੇ ਲੋਕ ਜਿਹੜੇ ਆ ਲਗਾਤਾਰ ਚੌਥੀ ਵਾਰ ਜਿਹੜਾ ਫਤਵਾ ਵਾ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਦੇਣ ਨੂੰ ਤਿਆਰ ਬਰ ਤਿਆਰ ਬੈਠੇ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਪੱਤਰਕਾਰ ਇੰਦਰਜੀਤ ਸਿੰਘ, ਜਿਨ੍ਹਾਂ ਦਾ ਚੈਨਲ ਲਾਈਵ ਅਠਾਸੀ ਦਾ ਹੈ, ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਕੈਂਪ ਵਿੱਚ ਆਣ ਕੇ ਸਾਡੀ ਇਹ ਕਵਰੇਜ ਕੀਤੀ ਹੈ ਤੇ ਦੱਸਿਆ ਜਾ ਰਿਹਾ ਹੈ। ਵੇਖੋ ਜੀ, ਸਰਕਾਰ ਆਪ ਦੇ ਦੁਆਰ ਤਾਂ ਵੱਖ-ਵੱਖ ਪਿੰਡਾਂ ਦੇ ਵਿੱਚ ਗਰੁੱਪ ਬਣਾ ਕੇ ਜਿਹੜੇ ਕੈਂਪ ਲਾਉਂਦੇ ਨੇ, ਇਹਨਾਂ ਦੇ ਨਾਲ ਜੋ ਪਿੰਡ ਦੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਨੇ, ਸਰਕਾਰ ਦਾ ਬੜਾ ਸ਼ਲਾਘਾਯੋਗ ਕਦਮ ਹੈ ਜੀ। ਅੱਜ ਪਿੰਡ ਖੁੰਡੇ ਦੇ ਵਿੱਚ ਇਹ ਕੈਂਪ ਲੱਗਾ ਹੋਇਆ ਹੈ। ਹਰ ਮਹਿਕਮੇ ਦੇ ਅਫਸਰ ਸਾਹਿਬਾਨ ਬੈਠੇ ਹੋਏ ਨੇ ਤੇ ਲੋਕ ਆਣ ਕੇ ਇਸ ਦਾ ਆਨੰਦ ਲੈ ਰਹੇ ਆ, ਫਾਇਦਾ ਲੈ ਰਹੇ ਆ, ਆਪਣੇ ਦੁੱਖ ਤਕਲੀਫਾਂ ਦੱਸ ਕੇ ਜਿਹੜੇ ਹੋਣ ਵਾਲੇ ਕੰਮ ਆ ਉਹ ਕਰਵਾ ਰਹੇ ਨੇ। ਧੰਨਵਾਦ ਹੈ ਜੀ ਸਰਕਾਰ ਦਾ ਬਹੁਤ ਬਹੁਤ। ਇਹੋ ਜਿਹੇ ਉਪਰਾਲਿਆਂ ਦੇ ਨਾਲ ਜਿੱਥੇ ਪਬਲਿਕ ਨੂੰ ਸਹੂਲਤ ਮਿਲਦੀ ਹੈ, ਪਬਲਿਕ ਖੁਸ਼ ਆ, ਉੱਥੇ ਮਹਿਕਮੇ ਦੇ ਵੀ ਕੰਮ ਜਿਹੜੇ ਆ ਥੋੜੇ ਸੁਖੱਲੇ ਹੋ ਜਾਂਦੇ ਆ ਕਿ ਇੱਕ ਥਾਂ ਬਹਿ ਕੇ ਸਾਰੇ ਕੰਮ ਜਿਹੜੇ ਉਹ ਕੀਤੇ ਜਾ ਰਹੇ। ਬਹੁਤ ਬਹੁਤ ਧੰਨਵਾਦ ਜੀ।
ਭੈਣ ਜੀ, ਤੁਸੀਂ ਲਗਾਤਾਰ ਤੀਸਰੀ ਵਾਰ ਸਰਪੰਚ ਬਣੇ ਜੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਤੁਹਾਨੂੰ ਨੈਸ਼ਨਲ ਅਵਾਰਡ ਪ੍ਰਾਪਤ ਹੋਇਆ ਵਾ, ਤੇ ਜਿਹੜੇ ਤੁਹਾਡੇ ਨਵੇਂ ਸਰਪੰਚ ਬਣੇ ਆ, ਉਹਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ, ਕਿੱਦਾਂ ਕੰਮ ਹੋਣੇ ਚਾਹੀਦੇ ਆ ਕਿ ਉਹ ਵੀ ਕੋਈ ਪ੍ਰਾਪਤੀ ਕਰਨ?
ਹਾਂਜੀ, ਸਭ ਤੋਂ ਪਹਿਲਾਂ ਤਾਂ ਅਸੀਂ ਜਦੋਂ ਪਿੰਡ ਦੇ ਸਰਪੰਚ ਬਣਨੇ ਆ, ਸਾਨੂੰ ਸਾਰੀਆਂ ਈਰਖਾ ਭਾਵਨਾ ਦੂਰ ਕਰਕੇ ਤੇ ਪਿੰਡ ਦੇ ਵਿਕਾਸ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ ਚਾਹੀਦਾ ਜੀ। ਜਦ ਸਾਨੂੰ ਇਹ ਜ਼ਿੰਮੇਵਾਰੀ ਮਿਲ ਜਾਂਦੀ ਹੈ ਤੇ ਫਿਰ ਅਸੀਂ ਇੱਕ ਤਰਫਾ ਹੀ ਕੰਮ ਕਰੀਏ, ਸਾਰੇ ਭੈਣ ਭਰਾਵਾਂ ਨੂੰ ਨਾਲ ਲਾ ਕੇ ਤੁਰੀਏ। ਮੈਂ ਆਪਣੇ ਵੀਰਾਂ ਤੇ ਭੈਣਾਂ ਨੂੰ, ਜਿਹੜੇ ਨਵੇਂ ਸਰਪੰਚ ਬਣੇ ਆ, ਉਹਨਾਂ ਨੂੰ ਇਹੋ ਹੀ ਸੁਝਾਅ ਦਾਂਗੀ ਕਿ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਸਾਨੂੰ ਲੋਕਾਂ ਨੇ ਇਹ ਮਤਦਾਨ ਦਿੱਤਾ ਹੈ ਤੇ ਅਸੀਂ ਹਾਂ ਆਪਣੇ ਪਿੰਡ ਦੇ ਵਿਕਾਸ ਕਰਨ ਵਾਸਤੇ ਹਰ ਇੱਕ ਨੂੰ ਨਾਲ ਲੈ ਕੇ ਤੇ ਵੱਧ ਚੜ੍ਹ ਕੇ ਕੰਮ ਕਰੀਏ ਪਿੰਡਾਂ ਦੇ, ਤਾਂ ਜੋ ਪਿੰਡ ਦੇ ਵਿਕਾਸ ਜਿਹੜੇ ਆ ਜੰਗੀ ਪੱਧਰ ਤੇ ਹੋ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਇਹ ਜਿਹੜੀ ਆਪ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਵਾ ਵੀ ਜਿਹੜੇ ਕੰਮ ਅੱਗੇ ਜਾ ਕੇ ਸਰਕਾਰੀ ਦਫ਼ਤਰਾਂ 'ਚ ਜਾ ਕੇ ਪਿੰਡਾਂ ਦੇ ਲੋਕ ਕਰਵਾਉਂਦੇ ਸੀ, ਉਹ ਹੁਣ ਇੱਕ ਮੁਹਿੰਮ ਸ਼ੁਰੂ ਕਰਾਤੀ ਆ ਵੀ ਪਿੰਡ ਵਿੱਚ ਉਹ ਕੈਂਪ ਲਾਏ ਜਾਣਗੇ, ਜਿੱਥੇ ਸਰਕਾਰੀ ਜਿੰਨੇ ਵੀ ਅਦਾਰੇ ਆ ਉਹ ਪਿੰਡ 'ਚ ਹੀ ਆਉਣਗੇ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਕੇ ਉਹ ਪਿੰਡ 'ਚ ਹੀ ਕੰਮ ਜਿਹੜੇ ਕੀਤੇ ਜਾਣਗੇ। ਤੇ ਇੱਕ ਸੀਐਮ ਭਗਵੰਤ ਸਿੰਘ ਮਾਨ ਦੀ ਬੜੀ ਵੱਡੀ ਸੋਚ ਆਪਾਂ ਕਹਿੰਦੇ ਆ ਵੀ ਜਿਹੜਾ ਪਬਲਿਕ ਖਰਾਬ ਹੁੰਦੀ ਸੀ, ਜਾ ਕੇ ਦਫ਼ਤਰਾਂ 'ਚ ਜਾਂਦੇ ਸੀ, ਕਿਤੇ ਅਫਸਰ ਨਹੀਂ ਮਿਲਦੇ, ਚਾਹੇ ਕਿਤੇ ਮੰਨ ਲਓ ਵੀ ਨੈਟ ਦੀ ਪ੍ਰੋਬਲਮ ਸੀ, ਉਹ ਵੀ ਜਿਹੜਾ ਵਾ ਹੁਣ ਆਮ ਪਬਲਿਕ ਦਾ ਜਿਹੜਾ ਟਾਈਮ ਬਹੁਤ ਹੀ ਜ਼ਿਆਦਾ ਬਚਿਆ ਵਾ। ਤੇ ਦੇਖੋ, ਅੱਜ ਇੱਥੇ ਸਤਾਰਾਂ ਮਹਿਕਮੇ ਆਏ ਆ ਤੇ ਉਹਨਾਂ ਦੇ ਕੰਮ ਹੋ ਰਹੇ ਆ ਪ੍ਰੋਪਰਲੀ।
ਕੀ ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਦੇ ਉਪਰਾਲੇ ਨੂੰ?
ਦੇਖੋ ਜੀ, ਅਸੀਂ ਤਾਂ ਸਰਕਾਰ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਰਕਾਰ ਲੋਕਾਂ ਨੇ ਨਵੀਂ ਇੱਕ ਬਾਈ 'ਚ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਲਿਆਂਦੀ ਸੀ, ਤੇ ਉਹ ਸਰਕਾਰ ਆਪਣੀਆਂ ਜਿੰਨੀਆਂ ਵੀ ਪਬਲਿਕ ਦੀਆਂ ਉਮੀਦਾਂ ਤੇ ਖਰੀ ਉਤਰਨ ਦੀ ਆ। ਤੇ ਟੂ the point ਜਿਹਨੂੰ ਆਪਾਂ ਕਹੀਏ ਕਿ ਹਰੇਕ ਦਾ ਬਿਨਾਂ ਸਿਫਾਰਸ਼ ਤੋਂ ਕੰਮ ਜਿਹੜੇ ਉਹ ਹੋ ਰਹੇ ਆ ਤੇ ਕਿਸੇ ਨੂੰ ਵੀ ਸਿਫਾਰਸ਼ ਦੀ ਲੋੜ ਨਹੀਂ ਪੈ ਰਹੀ। ਹਰ ਇੱਕ ਵਰਗ ਜਿਹੜਾ ਇਹ ਸਰਕਾਰ ਤੋਂ ਖੁਸ਼ ਆ ਤੇ ਅਸੀਂ ਵੀ ਆਪਣੇ ਪਿੰਡ ਦੇ ਨਗਰ ਤੋਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਕਿ ਜਿਹੜਾ ਇੰਨਾ ਵਧੀਆ ਉਪਰਾਲਾ ਚਲਾਇਆ ਵਾ।
ਅ, ਵੇਖੋ ਜੀ, ਅੱਜ ਪੰਜਾਬ ਸਰਕਾਰ ਨੇ ਬਹੁਤ ਵਧੀਆ ਸਕੀਮ ਚਲਾਈ ਹੋਈ ਹੈ। ਪਹਿਲਾਂ ਵੀ, ਪਿਛਲੇ ਸਾਲ ਵੀ ਇਹ ਚੱਲੀ ਹੈ, ਸਰਕਾਰ ਤੁਹਾਡੇ ਦੁਆਰ ਸਕੀਮ। ਇਹਦੇ ਤਹਿਤ ਸਾਡੀ ਸਬ ਡਿਵੀਜ਼ਨ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਜੀ ਤੇ ਐਸਡੀਐਮ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਪਿੰਡ ਖੁੰਡਾ ਵਿੱਚ ਇਹ ਕੈਂਪ ਜੋ ਲਾਇਆ ਗਿਆ, ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਤਕਰੀਬਨ ਅ, ਵੱਖ-ਵੱਖ ਸਤਾਰਾਂ ਮਹਿਕਮਿਆਂ ਤੋਂ ਆਲਮੋਸਟ ਚੌਂਤੀ ਪੈਂਤੀ ਦੇ ਕਰੀਬ ਜਿਹੜੇ ਮੁਲਾਜ਼ਮ ਕਰਮਚਾਰੀ ਉਹ ਇੱਥੇ ਆਏ ਨੇ। ਤੇ ਪਿੰਡ ਦੇ ਇਸ ਪਿੰਡ ਦੇ ਨਾਲ ਨਾਲ ਬਾਕੀ ਪਿੰਡਾਂ ਦੇ ਵੀ, ਜਿਵੇਂ ਪੀਰ ਦੀ ਸੈਨ ਹੋ ਗਿਆ, ਖੁੰਡਾ, ਜਫਰਵਾਲ ਜਾਂ ਹੋਰ ਵੀ ਜੋ ਨੇੜਲੇ ਪਿੰਡ ਪੈਂਦੇ ਨੇ, ਉਹਨਾਂ ਦੇ ਵੀ ਵਸਨੀਕ ਇੱਥੇ ਆ ਕੇ ਤੇ ਲਗਾਤਾਰ ਅ, ਵੱਖ-ਵੱਖ ਮਹਿਕਮਿਆਂ ਦੇ ਕਰਮਚਾਰੀਆਂ ਨੂੰ ਮਿਲ ਰਹੇ ਨੇ ਤੇ ਆਪਣੀਆਂ ਜਿਹੜੀਆਂ ਉਹ ਸੇਵਾਵਾਂ ਜਿਹੜੀਆਂ ਉਹ ਲੈ ਰਹੇ ਨੇ ਇੱਥੋਂ। ਤੇ ਬਾਕੀ ਸਾਰੇ ਮਹਿਕਮਿਆਂ ਨੂੰ ਅਸੀਂ ਇਨਫੋਰਮੇਸ਼ਨ ਲੈ ਰਹੇ ਹਾਂ ਕਿ ਕਿੰਨੇ ਹੁਣ ਤੱਕ ਅ, ਤੁਹਾਡੇ ਕੋਲ ਆਮ ਲੋਕ ਆਏ ਨੇ, ਕਿੰਨਿਆਂ ਨੂੰ ਸੇਵਾਵਾਂ ਜਾਰੀ ਕੀਤੀਆਂ ਨੇ। ਸੋ ਇਹ ਪੰਜਾਬ ਸਰਕਾਰ ਦਾ ਬੜਾ ਵੱਡੀ ਵਧੀਆ ਉਦਮ ਹੈ ਕਿ ਜਿਹਦੇ ਅਧੀਨ ਸਾਰੇ ਲੋਕ ਜਿਹੜੇ ਉਹ ਇੱਥੇ ਇੱਕ ਹੀ ਛੱਤ ਹੇਠ ਬੈਠ ਕੇ ਵੱਖ- ਵੱਖ-ਵੱਖ ਮਹਿਕਮਿਆਂ ਦੇ ਕੋਲੋਂ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਲੈ ਸਕਦੇ ਨੇ। ਹਾਂਜੀ।